ਹਰਿਆਣਾ ਦੇ CM ਨਾਇਬ ਸੈਣੀ ਦੇ ਦੌਰੇ ਤੋਂ ਪਹਿਲਾਂ ਚੈਕਿੰਗ ਕੀਤੀ ਗਈ ਹੈ। CM ਦੇ ਦੌਰੇ ਤੋਂ ਪਹਿਲਾਂ ਅਧਿਕਾਰੀਆਂ ਨੇ ਚੈਕਿੰਗ ਕੀਤੀ ਹੈ। SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਸ ਦਾ ਸਖਤ ਇਤਰਾਜ਼ ਜਤਾਇਆ। ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਸਥਾਨ ਦੀ ਚੈਕਿੰਗ ਹੋਈ ਹੈ, ਜੋ ਕਿ ਬਿਲਕੁਲ ਗਲਤ ਹੈ। ਸੋ ਇਹ ਚੈਕਿੰਗ ਸਿੱਖ ਮਰਿਆਦਾ ਦੇ ਉਲਟ ਹੈ, ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਕਿਹਾ ਗਿਆ। ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਿੱਖਾਂ ਕੋਲੋਂ ਮੁਆਫੀ ਮੰਗਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦੋ ਦਿਨ ਪਹਿਲਾਂ ਹਰਿਆਣਾ ਦੇ ਅੰਬਾਲਾ ਦੇ ਨੇੜੇ ਨਰਾਇਣਗੜ੍ਹ ਵਿਖੇ, ਜਿੱਥੇ ਹਰਿਆਣਾ ਦੇ ਨਵੇਂ ਜਿਹੜੇ ਮੁੱਖ ਮੰਤਰੀ ਆ ਨਾਇਬ ਸਿੰਘ ਸੈਣੀ, ਉਹ ਇੱਕ ਧਾਰਮਿਕ ਸਮਾਗਮ ਵਿੱਚ ਪਹੁੰਚਦੇ ਆ ਤੇ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਉੱਥੇ ਜਿਹੜੀ ਸਿਕਿਉਰਿਟੀ ਆ, ਉਹ ਸਿਕਿਉਰਿਟੀ ਜਿਹੜੀ ਆ ਬਗੈਰ ਕਿਸੇ ਭੈ ਦੇ ਤੇ ਬਗੈਰ ਕਿਸੇ ਮਰਯਾਦਾ ਦਾ ਖਿਆਲ ਰੱਖਿਆ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਦੀ ਜਿਸ ਤਰ੍ਹਾਂ ਉਹ ਛਾਣਬੀਣ ਕਰਦੇ ਆ, ਉੱਥੋਂ ਸਰੋਪਾ ਸਾਹਿਬ ਨੂੰ ਪਾਸੇ ਕਰਦੇ ਆ, ਥੱਲੇ ਉੱਪਰ ਸਾਰੇ ਚੰਦੋਆ ਸਾਹਿਬ ਦੇ ਵਿੱਚ ਉਹ ਮੈਟਲ ਡਿਟੈਕਟਰ ਰਾਹੀਂ ਜੋ ਕੁਝ ਕਰਦੇ ਨੇ, ਉਹ ਸੰਗਤ ਦੇ ਵਿੱਚ ਉਸ ਗੱਲ ਦਾ ਬਹੁਤ ਭਾਰੀ ਰੋਸ ਆ। ਸੋ ਉਸ ਗੱਲ ਦਾ ਨੋਟਿਸ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਗੱਲ ਦਾ ਵੱਡਾ ਨੋਟਿਸ ਲਿਆ, ਕਿਉਂਕਿ ਜਿਹੜੀ ਸੰਗਤ ਸੀ ਉੱਥੇ ਉਹ ਬਹੁਤ ਜ਼ਿਆਦਾ ਇਸ ਗੱਲ ਦੇ ਲਈ ਖਫਾ ਹੈ। ਤੇ ਖਾਸ ਤੌਰ ਤੇ ਸਾਨੂੰ ਇੱਦਾਂ ਲੱਗਦਾ ਕਿ ਜਿਹੜੀ ਹਰਿਆਣਾ ਕਮੇਟੀ ਆ, ਇਹ ਕਮੇਟੀ ਜਿਹੜੀ ਆ ਕਿਸੇ ਵੀ ਤਰ੍ਹਾਂ ਸਿੱਖਾਂ ਦੇ ਭਾਵਨਾਵਾਂ, ਸਿੱਖਾਂ ਦੇ ਮਸਲੇ ਆ, ਸਿੱਖਾਂ ਦੀਆਂ ਮਰਯਾਦਾਵਾਂ ਨੂੰ ਜਿਵੇਂ ਕਹਿੰਦੇ ਆ ਦੇਖਣ ਦੇ ਵਿੱਚ ਜਾਂ ਉਹਨੂੰ ਬਹਾਲ ਕਰਨ ਦੇ ਵਿੱਚ ਜਾਂ ਉਹਦੇ ਲਈ ਨੋਟਿਸ ਲੈਣ ਦੇ ਵਿੱਚ ਨਹੀਂ ਬਣੀਗੀ। ਇਹ ਸਿਰਫ ਤੇ ਸਿਰਫ ਖੱਟੜ ਸਾਹਿਬ ਦੀ ਜੇਬ ਚੋਂ ਨਿਕਲੀ ਇੱਕ ਉਹਨਾਂ ਦਾ ਧੜਾ, ਜਿਹੜੇ ਧੜੇ ਨੇ ਬਹੁਤ ਸਿੱਖ ਸੰਸਥਾ ਦਾ ਨਾਮ ਜਿਹੜਾ ਸਹੀ ਸ਼ਬਦਾਂ 'ਚ ਕਿਹਾ ਜਾਵੇ ਬਦਨਾਮ ਕੀਤਾ। ਹੁਣ ਕਿੰਨੇ ਦਿਨ ਹੋ ਗਏ ਨੇ ਤੇ ਇਹ ਗੱਲ ਜਿਹੜੀ ਚਰਚਾ ਵਿੱਚ ਆ, ਤੇ ਉਸ ਗੱਲ ਲਈ ਹਰਿਆਣਾ ਕਮੇਟੀ ਦੇ ਜਿਹੜੇ ਪ੍ਰਧਾਨ ਭੁਪਿੰਦਰ ਸਿੰਘ ਸੰਧ ਅਤੇ ਬਹੁਤ ਸਤਿਕਾਰਯੋਗ ਜਿਹੜੇ ਦਾਦੂਵਾਲ ਸਾਹਿਬ, ਜਿਹੜੇ ਉੱਥੋਂ ਦੇ ਧਰਮ ਪ੍ਰਚਾਰ ਦੇ ਚੇਅਰਮੈਨ ਬਣਾਏ ਗਏ ਆ, ਉਹਨਾਂ ਨੇ ਹਾਲ ਤੱਕ ਇੱਕ ਵੀ ਨੋਟਿਸ ਨਹੀਂ ਲਿਆ। ਸੋ ਬਹੁਤ ਮਾੜੀ ਗੱਲ ਆ, ਇਸ ਤਰ੍ਹਾਂ ਅੱਜ ਤੱਕ ਨਹੀਂ ਵਾਪਰਿਆ। ਤੇ ਜੋ ਕੁਝ ਇਹ ਜਿਹੜੀ ਹਰਿਆਣਾ ਦੀ ਸਰਕਾਰ ਦੇ ਵਿੱਚ ਜਿਹੜੇ ਬੇਖੌਫ ਹੋ ਕੇ ਜਿਹੜਾ ਇਹ ਸਾਰਾ ਕੁਝ ਕੀਤਾ ਜਾ ਰਿਹਾ, ਇਹ ਬਹੁਤ ਮਾੜਾ ਤੇ ਮੰਦਭਾਗਾ, ਸਿੱਖਾਂ ਵਾਸਤੇ ਬੜੀ ਫਿਕਰਮੰਦੀ ਆ। ਤੇ ਸ਼੍ਰੋਮਣੀ ਕਮੇਟੀ ਪ੍ਰਧਾਨ ਸਾਹਿਬ ਨੇ ਇਸ ਗੱਲ ਦਾ ਸਖਤ ਨੋਟਿਸ ਲਿਆ। ਤੇ ਅਸੀਂ ਤਾਂ ਇਹ ਵੀ ਚਾਹਾਂਗੇ ਕਿ ਹਰਿਆਣਾ ਕਮੇਟੀ ਦੇ ਜਿਹੜੇ ਪ੍ਰਧਾਨ ਤੇ ਹੋਰ ਅਹੁਦੇਦਾਰ ਆ, ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਸਵਾਲ ਜ਼ਰੂਰ ਪੁੱਛਿਆ ਜਾਵੇ, ਉਹਨਾਂ ਤੋਂ ਇਸ ਗੱਲ ਦਾ ਜਵਾਬ ਲਿਆ ਜਾਵੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਲਈ ਜਿਹੜਾ ਮਾਹੌਲ ਉੱਥੇ ਹੋਣਾ ਚਾਹੀਦਾ, ਉਸ ਗੱਲ ਦੇ ਬਾਰੇ ਦੇ ਵਿੱਚ ਉਹ ਕੀ ਕਹਿੰਦੇ ਆ। ਤੇ ਇਹ ਜਿਹੜੀ ਪੁਲਿਸ ਦੀ ਕਾਰਵਾਈ ਆ, ਇਸ ਗੱਲ ਦੀ ਡਟ ਕੇ ਨਿੰਦਾ ਕਰਦੇ ਆ ਤੇ ਇਸ ਗੱਲ ਦੇ ਖਿਲਾਫ ਆਵਾਜ਼ ਬੁਲੰਦ ਕਰਨ ਜਾ ਰਹੇ ਆ। ਤੇ ਖਾਸ ਤੌਰ ਤੇ ਜਿਹੜੀ ਹਰਿਆਣਾ ਕਮੇਟੀ ਅਸੀਂ ਦੇਖ ਰਹੇ ਹਾਂ ਕਿ ਇਹ ਇਸ ਬਾਰੇ ਕੀ ਨੋਟਿਸ ਲੈਂਦੀ ਆ, ਜਿਹੜੀ ਕਿ ਬਹੁਤ ਮਾੜੀ ਇੱਕ ਘਟਨਾ ਵਾਪਰੀ ਆ ਸਿੱਖ ਹਿਰਦੇ।